ਮਨ ਸੱਚਾ ਚਾਹੀਦਾ, ਗੁਰੂ ਘਰੇ ਜਾਇਆ ਕੀ ਹੋ ਜਾਊਗਾ? ਤੁਸੀਂ ਬਸ ਚੰਗੇ ਚਾਹੀਦੇ ਹੋ, ਪਾਠ ਕਰਨ ਦਾ ਕੀ ਫਾਇਦਾ? ਵੈਸੇ ਚੰਗੇ ਲੱਭਦੇ ਵੀ ਨਹੀਂ।
<laughs>
ਇਹਦੇ ਤੇ ਤੁਹਾਡਾ ਕੀ ਕਾਊਂਟਰ?
ਦੇਖੋ, ਪਹਿਲੀ ਇੱਕ ਗੱਲ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਰੋਜ਼ ਜ਼ਰੂਰ ਮੱਥਾ ਟੇਕੋ, ਨਹੀਂ ਜਾ ਹੁੰਦਾ ਯਾਦ ਜ਼ਰੂਰ ਕਰੋ। ਕਿਉਂਕਿ ਯਾਦ ਕਿਵੇਂ ਕਰਨਾ ਹੈ? ਦਸ ਵਾਰੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸ਼ੁਕਰਾਨਾ ਕਰੋ। ਜਿਵੇਂ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਹੁਣ ਗੁਰੂ ਕੀ ਹੈ? ਟੀਚਰ ਹੈ। ਹੁਣ ਮੈਂ ਆਪਣੇ ਟੀਚਰ ਦੀ ਸਲਾਹਤਾ ਕਰ ਰਿਹਾ ਵੀ ਮੇਰਾ ਟੀਚਰ ਗ੍ਰੇਟ ਹੈ, ਮੇਰਾ ਟੀਚਰ ਬ੍ਰਿਲੀਅੰਟ ਹੈ, ਮੇਰਾ ਟੀਚਰ ਸੁਪਰਬ ਹੈ। ਕਿਉਂ? ਉਹ 'ਚ ਗੁਣ ਨੇ। ਉਹ ਗੁਣ ਕਿਹੜੇ ਨੇ? ਉਹਦੇ 'ਚ ਗੁਣ ਹੈ ਵੀ ਉਹ ਮੇਰੇ ਮਨ ਨੂੰ ਕਾਬੂ ਕਿਵੇਂ ਕਰਨਾ, ਉਹ ਮੈਨੂੰ ਟ੍ਰੇਨਿੰਗ ਦੇ ਸਕਦਾ।
ਹੂੰ
ਹੁਣ ਅਸੀਂ ਕੀ ਕਰ ਰਹੇ ਹਾਂ? ਅਸੀਂ ਸਾਨੂੰ ਇਹ ਲੱਗਦਾ ਵੀ ਗੁਰਦੁਆਰੇ ਮੱਥਾ ਟੇਕ ਕੇ ਆ ਗਏ, ਪਰ ਯੂਨੀਵਰਸ ਕੀ ਕਰਦਾ? ਯੂਨੀਵਰਸ ਸਾਡੀ ਸਰੀਰਕ ਐਕਟੀਵਿਟੀ ਨੂੰ ਨਹੀਂ ਦੇਖਦਾ, ਉਹ ਸਾਡੇ ਮਨ ਦੀ ਐਕਟੀਵਿਟੀ ਨੂੰ ਦੇਖਦਾ ਵੀ ਮਨ ਤੋਂ ਮੈਂ ਝੁਕਿਆ, ਮਨ ਤੋਂ ਮੈਂ ਨੀਵਾਂ ਹੋਇਆ, ਮਨ ਤੋਂ ਮੈਂ ਐਕਸੈਪਟ ਕਰਿਆ, ਮਨ ਤੋਂ ਮੈਂ ਆਪਣੇ ਆਪ ਦੇ ਅੰਦਰ ਚੇਂਜ ਲੈ ਕੇ ਆਇਆ। ਸਰੀਰ ਦਾ ਬਾਹਰੋਂ ਬੋਲਣਾ ਇਹ ਮੈਟਰ ਕਰਦਾ ਹੀ ਨਹੀਂ ਹੈਗਾ।
ਮਨ ਦੀ ਇੰਪੋਰਟੈਂਸ ਕਿਵੇਂ ਹੈ?
ਸਾਰੀ ਖੇਡ ਮਨ।